ਸਰ, ਅੱਜ ਅਰਦਾਸ ਕੀਤੀ ਗਈ ਹੈ ਸਰਬੱਤ ਦੇ ਭਲੇ ਦੀ, ਖਾਸ ਕਰ ਜਿਹੜੀ ਜੰਗ ਲੱਗੀ ਉਸ ਦੇ ਮੱਦੇਨਜ਼ਰ।
ਦੇਖੋ, ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਰਹੇ ਹੈ। ਸਾਡਾ ਜਿਹੜਾ ਗੁਆਂਢੀ ਮੁਲਕ ਹੈ ਪਾਕਿਸਤਾਨ, ਉਹਨਾਂ ਵੱਲੋਂ ਸ਼ੁਰੂਆਤੀ ਜਿਵੇਂ ਪਹਿਲਗਾਮ ਤੋਂ ਪਹਿਲਗਾਮ ਤੋਂ ਜਿਵੇਂ ਉੱਥੇ ਜਿਹੜੇ ਟੂਰਿਸਟ ਮਾਰੇ, ਉਸ ਤੋਂ ਬਾਅਦ ਵੀ ਜਿਹੜੇ ਹਾਲਾਤ ਬਾਰਡਰ 'ਤੇ, ਖਾਸ ਕਰਕੇ ਲਾਈਨ ਜਿਹੜੀ ਹੈ ਬਾਰਡਰ ਲਾਈਨ 'ਤੇ ਨਿਰੰਤਰ ਜਿਹੜੀ ਗੋਲਾਬਾਰੀ ਜਾਰੀ ਹੈ। ਔਰ ਇਸ ਦਾ ਜਵਾਬ ਦੇਣ ਲਈ ਚਲੋ ਭਾਰਤੀ ਫੌਜਾਂ ਨੇ ਜਿਹੜਾ ਅੱਜ ਕੱਲ੍ਹ ਦੋ ਦਿਨ ਤੋਂ ਮੁਕਾਬਲਾ ਕਰ ਰਹੀ ਹੈ, ਉਹਦੇ ਮੁਤੱਲਕ ਅਸੀਂ ਅਰਦਾਸ ਬਾਬਾ ਦੀਪ ਸਿੰਘ ਗੁਰਦੁਆਰਾ ਵਿਖੇ ਕਰਵਾਈ ਹੈ। ਸੰਗਤ ਨੇ ਸੰਗਤੀ ਰੂਪ ਦੇ ਵਿੱਚ ਅਰਦਾਸ ਕੀਤੀ ਹੈ ਕਿ ਸਾਡੀ ਜਿਹੜੀ ਫੌਜ, ਸਾਡੇ ਜਿਹੜੇ ਜਵਾਨ ਉਸ ਬਾਰਡਰ 'ਤੇ ਲੜ ਰਹੇ ਹੈ ਦੇਸ਼ ਦੀ ਰੱਖਿਆ ਲਈ, ਸਾਡੀਆਂ ਜਾਨਾਂ ਬਚਾਉਣ ਲਈ, ਭਾਰਤੀ ਫੌਜ ਦਾ ਜਿਹੜਾ ਮਨੋਬਲ ਵਧਾਉਣ ਲਈ ਕਿ ਗੁਰੂ ਕਿਰਪਾ ਕਰੇ ਵੀ ਜਿਹੜੀ ਸਾਡੀ ਫੌਜ ਇਸ ਹਾਲਾਤ ਦੇ ਵਿੱਚ ਉੱਥੇ ਲੜ ਰਹੀ ਹੈ ਬਾਰਡਰਾਂ 'ਤੇ, ਗੁਰੂ ਸਾਹਿਬ ਅੰਗ ਸੰਗ ਰਹਿਣ, ਉਹਨਾਂ ਨੂੰ ਸਫਲਤਾ ਮਿਲੇ, ਸਾਡਾ ਦੇਸ਼ ਹਿੰਦੁਸਤਾਨ ਇਸ ਜੰਗ ਦੇ ਵਿੱਚ ਜੇਤੂ ਹੋ ਕੇ ਨਿਕਲੇ, ਸਾਡੀ ਇਹੀ ਅਰਦਾਸ ਹੈ। ਭਾਈ ਸਾਹਿਬ ਨੇ ਅਰਦਾਸ ਕੀਤੀ ਹੈ ਕਿ ਜਿਹੜੀ ਇਹ ਜੰਗ ਹੈ ਵੀ ਸਰਬੱਤ ਦੇ ਭਲੇ ਲਈ। ਤੇ ਇਹ ਗਾਈਡਲਾਈਨ ਜਿਹੜੀਆਂ ਗਵਰਨਮੈਂਟ ਨੇ ਜਾਰੀ ਕੀਤੀਆਂ ਡਿਪਟੀ ਕਮਿਸ਼ਨਰ ਵੱਲੋਂ, ਉਹਨਾਂ 'ਤੇ ਸਾਨੂੰ ਅਮਲ ਕਰਨਾ ਚਾਹੀਦਾ।
ਤੇ ਕਈ ਲੋਕਾਂ ਨੂੰ ਕੀ ਅਪੀਲ ਹੈ ਜੀ?
ਜਿਵੇਂ ਘਰ ਦੀਆਂ ਲਾਈਟਾਂ ਰਾਤ ਨੂੰ ਬਿਲਕੁਲ ਬੰਦ ਰੱਖਣੀਆਂ ਚਾਹੀਦੀਆਂ, ਅਤੇ ਜਿਹੜਾ ਵੀ ਬਲੈਕ ਆਊਟ ਦਾ ਜਦੋਂ ਵੀ ਕੋਈ ਆਉਂਦਾ ਹੁਕਮ ਜਾਂ ਅਲਾਰਮ, ਅਤੇ ਸਾਨੂੰ ਸਾਰਿਆਂ ਨੂੰ ਚੁਕੰਨੇ ਹੋ ਕੇ, ਕਿਉਂਕਿ ਜੰਗ ਹੈ, ਅਸੀਂ ਤਾਂ ਖੈਰ ਇਕਹੱਤਰ ਵਾਲੀ ਜੰਗ ਦੇਖੀ ਹੈ, ਉਦੋਂ ਹਾਲਾਤ ਇਦੋਂ ਵੀ ਮਾੜੇ ਸੀ। ਸੋ ਅੱਜ ਸਾਡੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਵੱਲੋਂ ਬਹੁਤ ਵੱਡਾ ਜਿਹੜਾ ਇੱਕ ਸਾਰੀ ਅੱਜ ਦੁਨੀਆ ਪ੍ਰੇਜ਼ ਕਰ ਰਹੀ ਹੈ ਕਿ ਬਹੁਤ ਜਿਹੜਾ ਐਕਸ਼ਨ ਹੈ ਇਸ।
ਲੱਗਦਾ ਕਿ ਲੋਕ ਜਿਹੜੇ ਨੇ ਨਾਲ ਖੜੇ ਨੇ, ਫੌਜ ਦੇ ਨਾਲ ਖੜੇ ਨੇ, ਦੇਸ਼ ਦੇ ਨਾਲ ਖੜੇ ਨੇ। ਵੱਡਾ ਜਜ਼ਬਾ ਜਿਹੜਾ ਲੋਕਾਂ ਵਿੱਚ ਵੀ ਵੇਖਣ ਨੂੰ ਮਿਲਿਆ, ਲੋਕ ਜਿਹੜੇ ਨੇ ਸਹਿਯੋਗ ਕਰਨ ਦੀ ਗੱਲ ਕਰ ਰਹੇ ਨੇ।
ਦੇਖੋ, ਹਿੰਦੁਸਤਾਨ ਦਾ ਤਾਂ ਖੂਨ ਹੀ ਐਸਾ ਹੈ ਵੀ ਜਦੋਂ ਵੀ ਦੇਸ਼ 'ਤੇ ਵਿਪਤਾ ਪੈਂਦੀ ਹੈ, ਦੇਸ਼ ਵਾਸੀ ਸਾਥ ਦਿੰਦੇ ਆ। ਅੱਜ ਵੀ ਸਾਰਾ ਪੰਜਾਬ ਸੀ ਆ ਗੁਰਦੁਆਰਾ ਸਾਹਿਬ ਵਿਖੇ ਤਿੰਨ ਟਾਈਮ ਦਾ ਲੰਗਰ ਚੱਲ ਰਿਹਾ। ਚਲੋ ਅਪੀਲ ਹੈ ਸਾਡੀ ਵੀ ਜੇ ਕੋਈ ਵੀ ਲੋੜਵੰਦ ਹੈ ਜਿਹੜਾ, ਉਹ ਇਸ ਗੁਰਦੁਆਰਾ ਸਾਹਿਬ ਵਿਖੇ ਆ ਸਕਦਾ। ਦਿਹਾੜੀਆਂ ਨਹੀਂ ਲੱਗ ਰਹੀਆਂ, ਕੰਮ ਵਿਹਲੇ ਹੈ, ਕੰਮ ਨਹੀਂ ਮਿਲ ਰਿਹਾ, ਉਹਨਾਂ ਨੂੰ ਵੀ ਸਾਰਿਆਂ ਨੂੰ ਸਾਡੀ ਅਪੀਲ ਹੈ ਗੁਰਦੁਆਰਾ ਸਾਹਿਬ ਵੱਲੋਂ ਵੀ ਤਿੰਨ ਟਾਈਮ ਜਿਹੜਾ ਲੰਗਰ ਹੈ ਉਹ ਇਸ ਸਥਾਨ 'ਤੇ ਸਾਰਿਆਂ ਲਈ ਸਾਰਿਆਂ ਲਈ ਇੱਥੇ ਪ੍ਰਬੰਧ ਹੈਗੇ ਹੈ ਅਤੇ ਰਹਿਣ ਦੇ ਵੀ ਪ੍ਰਬੰਧ ਹੈ। ਦਿਨ ਪਰ ਰਾਤ ਕੋਈ ਵੀ ਯਾਤਰੂ ਜਾਂ ਬਾਹਰੋਂ ਜਿਹੜਾ ਕੋਈ ਇੱਥੇ ਲੁਧਿਆਣੇ ਵਿੱਚ ਆਇਆ, ਉਹ ਇੱਥੇ ਰਹਿ ਵੀ ਸਕਦਾ।
ਜੀ, ਅੱਜ ਅਰਦਾਸ ਕੀਤੀ ਗਈ, ਕਿਹੜਾ ਗੁਰਦੁਆਰਾ ਸਾਹਿਬ ਹੈ, ਕਿਵੇਂ?
ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਮਾਡਲ ਟਾਊਨ ਐਕਸਟੈਂਸ਼ਨ, ਇੱਥੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ ਹੈ ਔਰ ਜੋ ਵੀ ਭਾਰਤ ਅਤੇ ਪਾਕਿਸਤਾਨ ਤੇ ਜੰਗ ਛਿੜਿਆ ਹੋਇਆ ਹੈ, ਇਸ ਦੀ ਸਰਬੱਤ ਦੇ ਭਲੇ ਲਈ ਅਰਦਾਸ ਹੋਈ ਹੈ। ਔਰ ਅਸੀਂ ਚਾਹੁੰਦੇ ਹਾਂ ਕਿ ਇਹ ਜੰਗ ਕਿਸੇ ਤਰੀਕੇ ਨਾਲ ਟਲ ਜਾਵੇ ਔਰ ਭਾਰਤ ਦੇਸ਼ ਦੀ ਫੌਜਾਂ ਲਈ ਸ- ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕੀਤੀ ਗਈ ਹੈ। ਸਰਬੱਤ ਭਾਰਤ ਦੇਸ਼ ਦੇ ਲੋਕਾਂ ਦੇ ਵਾਸਤੇ, ਸਮੁੱਚੀ ਮਨੁੱਖਤਾ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕੀਤੀ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।